ਆਪ ਸਭ ਦਾ ਇਸ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਇਸ ਵੀਡੀਓ ਰਾਹੀਂ ਅੱਜ ਅਸੀਂ ਸਮਰ Holiday homework ਦੋ ਹਜ਼ਾਰ ਪੱਚੀ class ਛੇ ਕਰਾਂਗੇ। ਵਿਸ਼ਾ ਹੋਏਗਾ ਜੀ ਸਾਡਾ ਵਿਗਿਆਨ। ਹਾਂਜੀ, ਆਓ ਸ਼ੁਰੂ ਕਰਦੇ ਹਾਂ ਜੀ। ਪਾਠ ਨੰਬਰ ਨੌਂ, ਸੰਜੀਵ ਅਤੇ ਉਹਨਾਂ ਦਾ ਚੌਗਿਰਦਾ। ਪਹਿਲਾ ਪ੍ਰਸ਼ਨ ਇਸ ਨਾਲ ਸੰਬੰਧਿਤ, ਆਪਣੇ ਰੋਜ਼ਾਨਾ ਜੀਵਨ ਵਿੱਚੋਂ ਨਿਰਜੀਵ ਅਤੇ ਸੰਜੀਵ ਵਸਤੂਆਂ ਦੀ ਸੂਚੀ ਬਣਾਓ ਅਤੇ ਇੱਕ ਡਰਾਇੰਗ ਸ਼ੀਟ ਨੂੰ ਦੋ ਬਰਾਬਰ ਹਿੱਸਿਆਂ ਵਿੱਚ ਵੰਡ ਕੇ ਉਹਨਾਂ ਤੇ ਚਿੱਤਰ ਚਿਪਕਾਓ ਜਾਂ ਬਣਾਓ। ਹਾਂਜੀ ਹਾਂਜੀ ਸੰਜੀਵ ਵਸਤੂਆਂ: ਮਨੁੱਖ, ਕੁੱਤਾ, ਬਿੱਲੀ, ਪੌਦੇ, ਪੰਛੀ, ਮੱਛੀ, ਕੀੜੇ, ਗਾਂ, ਘੋੜਾ, ਚਿੜੀ। ਨਿਰਜੀਵ ਵਸਤੂਆਂ: ਮੇਜ਼, ਕੁਰਸੀ, ਕਿਤਾਬ, ਰੋਟੀ, ਮੋਬਾਈਲ, ਪੱਖਾ, ਟੀਵੀ, ਪੈਨ, ਗੱਡੀ ਤੇ ਘੜੀ। ਡਰਾਇੰਗ ਸ਼ੀਟ ਲਈ ਨਿਰਦੇਸ਼ਾਂ, ਜਿਹੜੀ ਤੁਸੀਂ ਡਰਾਇੰਗ ਸ਼ੀਟ ਬਣਾਉਣੀ ਹੈ ਉਹਦੇ ਲਈ ਨਿਰਦੇਸ਼ ਹੈਗੇ। ਇੱਕ ਸਧਾਰਨ ਸਫੈਦ ਡਰਾਇੰਗ ਸ਼ੀਟ ਲਵੋ, ਉਸ ਨੂੰ ਮੱਧ ਤੋਂ ਲਾਈਨ ਤੋਂ ਖਿੱਚ ਕੇ ਦੋ ਬਰਾਬਰ ਹਿੱਸਿਆਂ ਵਿੱਚ ਵੰਡ ਲਵੋ। ਇੱਕ ਪਾਸੇ ਸੰਜੀਵ ਵਸਤੂਆਂ ਲਿਖੋ ਤੇ ਉਹਨਾਂ ਦੇ ਚਿੱਤਰ ਬਣਾਓ ਜਾਂ ਚਮਕਾਓ। ਦੂਜੇ ਪਾਸੇ ਨਿਰਜੀਵ ਵਸਤੂਆਂ ਲਿਖੋ ਤੇ ਉਹਨਾਂ ਦੇ ਚਿੱਤਰ ਬਣਾਓ। ਰੰਗ ਵਰਤ ਕੇ ਆਪਣੀ ਸ਼ੀਟ ਨੂੰ ਆਕਰਸ਼ਕ ਬਣਾਓ। ਹਾਂਜੀ, ਤੁਸੀਂ ਇਸ ਤਰ੍ਹਾਂ ਚਿੱਤਰ ਜਿਹੜਾ ਹੈਗਾ ਜੀ ਬਣਾ ਸਕਦੇ ਹੋ ਜੀ ਦੋਨਾਂ ਪਾਸਿਓਂ। ਹਾਂਜੀ, ਇਹ ਸੰਜੀਵ ਤੇ ਇਹ ਨਿਰਜੀਵ ਵਸਤੂਆਂ ਹਨ। ਹਾਂਜੀ ਬੇਟਾ, ਨੈਕਸਟ ਹੈਗਾ ਪਹਿਲੇ, ਦੂਜੇ ਅਤੇ ਤੀਜੇ ਦਰਜੇ ਦੇ ਖਪਤਕਾਰਾਂ ਦੇ ਚਿੱਤਰ ਇੱਕ ਡਰਾਇੰਗ ਸ਼ੀਟ ਤੇ ਬਣਾਓ, ਚਿਪਕਾਓ ਤੇ ਲੇਬਲ ਕਰੋ। ਹਾਂਜੀ, ਤਿੰਨ ਚੀਜ਼ਾਂ ਕਰਨੀਆਂ ਇਹਦੇ ਵਿੱਚ। ਹਾਂਜੀ, ਪਹਿਲਾਂ ਪਹਿਲੇ ਦਰਜੇ ਦੇ ਖਪਤਕਾਰ ਕਿਹੜੇ ਹੁੰਦੇ ਨੇ? ਇਹ ਜੜੀਆਂ ਬੂਟੀਆਂ ਨੂੰ ਖਾਂਦੇ ਹਨ, ਇਹ ਸ਼ਾਕਾਹਾਰੀ ਹੁੰਦੇ ਹਨ। ਜਿਵੇਂ ਉਦਾਹਰਨ ਦੇ ਲਈ ਖਰਗੋਸ਼, ਗਾਂ, ਹਿਰਨ ਅਤੇ ਬੱਕਰੀ। ਇਹਦਾ ਲੇਬਲ ਹੈਗਾ ਜੀ ਸ਼ਾਕਾਹਾਰੀ। ਦੂਜੇ ਦਰਜੇ ਦੇ ਖਪਤਕਾਰ, ਇਹ ਪਹਿਲੇ ਦਰਜੇ ਦੇ ਖਪਤਕਾਰਾਂ ਨੂੰ ਖਾਂਦੇ ਹਨ। ਇਹ ਆਮ ਤੌਰ ਤੇ ਮਾਸਾਹਾਰੀ ਜਾਂ ਕਈ ਵਾਰ ਸਰਬ ਆਹਾਰੀ ਹੁੰਦੇ ਹਨ, ਭਾਵ ਦੋਨੇ ਚ ਖਾ ਲੈਂਦੇ, ਘਾਹ ਵੀ ਖਾ ਸਕਦੇ ਨੇ। ਉਦਾਹਰਨ ਲੋਮੜੀ, ਬਿੱਲੀ, ਕੁੱਤਾ ਅਤੇ ਸੱਪ। ਲੇਬਲ ਇਹਨੂੰ ਦੇਵਾਂਗੇ ਅਸੀਂ ਦੂਜੇ ਦਰਜੇ ਦੇ ਖਪਤਕਾਰ, ਮਾਸਾਹਾਰੀ ਜਾਂ ਸਰਬ ਆਹਾਰੀ। ਥਰਡ ਹੋਣਗੇ ਜੀ ਤੀਜੇ ਦਰਜੇ ਦੇ ਖਪਤਕਾਰ। ਇਹ ਦੂਜੇ ਦਰਜੇ ਦੇ ਖਪਤਕਾਰਾਂ ਨੂੰ ਖਾਂਦੇ ਆ, ਆਮ ਤੌਰ ਤੇ ਸਿਖਰ ਦੇ ਸ਼ਿਕਾਰੀ ਹੁੰਦੇ ਹਨ। ਉਦਾਹਰਨ ਸ਼ੇਰ, ਵਾਘ, ਚੀਤਾ, ਬਾਜ਼। ਲੇਬਲ ਇਹਨੂੰ ਦੇ ਸਕਦੇ ਤੀਜੇ ਦਰਜੇ ਦੇ ਖਪਤਕਾਰ, ਸਿਖਰ ਦੇ ਸ਼ਿਕਾਰੀ। ਹਾਂਜੀ, ਇਹਦੀ ਸ਼ੀਟ ਕਿੱਦਾਂ ਬਣਾਉਣੀ ਹੈ ਅਸੀਂ? ਡਰਾਇੰਗ ਸ਼ੀਟ ਲਈ ਸੁਝਾਅ: ਇੱਕ ਕੋਣ 'ਚ ਪੌਦੇ ਦੀ ਪੌਦੇ ਵਿੱਚ ਚਿਪਕਾਓ, ਜਿਵੇਂ ਘਾਹ, ਰੁੱਖ ਕੋਈ ਵੀ ਲਗਾ ਸਕਦੇ ਹੋ। ਉਹਨਾਂ ਦੇ ਨਾਲ ਪਹਿਲੇ ਦਰਜੇ ਦੇ ਖਪਤਕਾਰ, ਫਿਰ ਦੂਜੇ ਅਤੇ ਫਿਰ ਤੀਜੇ ਦਰਜੇ ਦੇ। ਹੇਠਾਂ ਹਰ ਚਿੱਤਰ ਦੇ ਲੇਬਲ ਸਾਫ਼-ਸਾਫ਼ ਲਿਖੋ। ਚਾਹੋ ਤਾਂ ਤੀਰਾਂ ਦੇ ਨਿਸ਼ਾਨ ਨਾਲ ਕੀ ਕੌਣ ਕਿਸ ਨੂੰ ਖਾਂਦਾ ਉਹ ਬਣਾ ਸਕਦੇ ਹੋ ਤੁਸੀਂ। ਇਹ ਮੈਂ ਤੁਹਾਡਾ ਚਿੱਤਰ ਬਣਾਇਆ ਹੈ ਜੀ, ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਜੀ।
ਠੀਕ ਹੈ ਜੀ, ਇਹਨੂੰ ਐਰੋ ਦੇ ਸਕਦੇ। ਨੈਕਸਟ, ਹਾਂਜੀ ਬੇਟਾ, ਨੈਕਸਟ ਹੈਗਾ ਜੀ ਤੁਹਾਡਾ ਪਾਠ ਸੱਤ, ਪੌਦਿਆਂ ਨੂੰ ਜਾਣੋ। ਪਹਿਲਾ ਪ੍ਰਸ਼ਨ, ਕਿਰਿਆ ਇੱਕ, ਆਪਣੇ ਆਲੇ ਦੁਆਲੇ ਦੇ ਦਸ ਪੌਦਿਆਂ ਦੀਆਂ ਕਿਸਮਾਂ ਨੂੰ ਜਾਣੋ ਅਤੇ ਉਹਨਾਂ ਪੌਦਿਆਂ ਦੇ ਨਾਂ ਅਤੇ ਵਿਸ਼ੇਸ਼ਤਾਵਾਂ ਨੋਟ ਕਰੋ। ਇਸ ਸੰਬੰਧੀ ਆਪਣੇ ਮਾਤਾ ਪਿਤਾ ਤੋਂ ਵੀ ਜਾਣਕਾਰੀ ਲਓ। ਹਾਂਜੀ ਹਾਂਜੀ ਬੇਟਾ, ਹੇਠਾਂ ਦਸ ਆਮ ਪੌਦਿਆਂ ਦੇ ਨਾਂ ਅਤੇ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਦਿੱਤੀਆਂ ਗਈਆਂ ਹਨ, ਜੋ ਤੁਸੀਂ ਆਪਣੇ ਘਰ, ਬਾਗ ਜਾਂ ਆਲੇ ਦੁਆਲੇ ਇਲਾਕੇ 'ਚ ਦੇਖ ਸਕਦੇ ਹੋ। ਤੁਸੀਂ ਇਹ ਨੋਟ ਕਰ ਸਕਦੇ ਹੋ ਤੇ ਆਪਣੇ ਮਾਤਾ ਪਿਤਾ ਤੋਂ ਵੀ ਜਾਣਕਾਰੀ ਲੈ ਸਕਦੇ ਹੋ। ਜਿਵੇਂ ਤੁਲਸੀ, ਵਿਸ਼ੇਸ਼ਤਾ ਦਵਾਈ ਗੁਣਾਂ ਵਾਲਾ ਪੌਦਾ ਹੈ ਜੀ, ਵਾਤਾਵਰਨ ਨੂੰ ਸ਼ੁੱਧ ਕਰਦਾ ਹੈ, ਖਾਂਸੀ, ਜ਼ੁਕਾਮ ਅਤੇ ਹੋਰ ਬਿਮਾਰੀ ਵਿੱਚ ਇਹਦੀ ਵਰਤੋਂ ਹੁੰਦੀ ਹੈ। ਨਿੰਮ ਹੈ ਜੀ, ਵਿਸ਼ੇਸ਼ਤਾ ਐਂਟੀ ਬੈਕਟੀਰੀਅਲ ਗੁਣਾਂ ਵਾਲਾ ਪੌਦਾ ਹੈ ਜੀ, ਪੱਤੇ, ਛਾਲ ਸਭ, ਫਲ ਸਭ ਦਵਾਈ ਹਨ। ਵਰਤੋਂ ਚਮੜੀ ਦੀ ਬਿਮਾਰੀਆਂ, ਦੰਦਾਂ ਦੀ ਸਫਾਈ ਦੀ ਵਰਤੋਂ। ਨਿੰਬੂ ਵਿਟਾਮਿਨ ਸੀ ਦਾ ਚੰਗਾ ਸਰੋਤ ਹੈ, ਪੀਣ ਵਾਲੇ ਪਾਣੀ, ਖਾਣੇ ਅਤੇ ਪ੍ਰਯੋਗ 'ਚ ਵਰਤੋਂ ਹੁੰਦੀ ਹੈ ਇਹਦੀ। ਅਜਵਾਇਣ ਹੈਗੀ ਜੀ, ਇਸ ਦੇ ਪੱਤਿਆਂ ਦੀ ਖੁਸ਼ਬੂ ਤੇਜ਼ ਹੁੰਦੀ ਹੈ, ਪੇਟ ਦੀਆਂ ਬਿਮਾਰੀਆਂ ਦੀ ਵਰਤੋਂ ਲਈ, ਗੈਸ, ਖੰਘ ਦੀ ਵਰਤੋਂ ਲਈ। ਅੰਬ, ਵਿਸ਼ੇਸ਼ ਵੱਡਾ ਦਰਖਤ, ਗਰਮੀ ਵਿੱਚ ਮਿੱਠਾ ਫਲ ਦਿੰਦਾ ਹੈ ਅਤੇ ਫਲ, ਪੱਤੇ ਤੇ ਲੱਕੜ ਸਭ ਉਪਯੋਗੀ ਹਨ ਇਸ ਦੇ ਜੀ। ਨੈਕਸਟ ਹੈਗਾ ਜੀ ਬਬੂਲ, ਛੋਟੇ ਪੱਤਿਆਂ ਵਾਲਾ ਰੁੱਖ, ਗੱਦੇ ਗੰਦੇ ਦੰਦਾਂ ਲਈ ਲਾਭਕਾਰੀ ਹੈ। ਵਰਤੋਂ ਦੰਤ ਮੰਜਨ, ਛਾਲ ਦੀ ਵਰਤੋਂ। ਗੇਂਦਾ ਸਜਾਵਟੀ ਫੁੱਲਾਂ ਵਿੱਚ ਇੱਕ ਹੈ, ਕੀਟਾਂ ਨੂੰ ਦੂਰ ਰੱਖਦਾ ਹੈ, ਪੂਜਾ ਤਿਉਹਾਰਾਂ ਤੇ ਜੈਵਿਕ ਖੇਤੀ ਵਿੱਚ ਵਰਤੋਂ ਇਹਦੀ। ਗੁਲਾਬ, ਵਿਸ਼ੇਸ਼ਤਾ ਸੁਗੰਧਦਾਰ ਫੁੱਲ ਹੈ ਜੀ, ਸੁੰਦਰਤਾ ਦਾ ਪ੍ਰਤੀਕ ਹੈ, ਵਰਤੋਂ ਇਤਰ, ਗੁਲਾਬ ਜਲ, ਪੂਜਾ ਦਵਾਈਆਂ ਦੇ ਵਿੱਚ। ਪੁਦੀਨਾ, ਠੰਡੀ ਤਸੀਰ ਵਾਲਾ ਪੌਦਾ, ਬਹੁਤ ਖੁਸ਼ਬੂਦਾਰ, ਚਟਣੀ, ਚਾਹ ਜਾਂ ਪੇਟ ਦੀਆਂ ਬਿਮਾਰੀਆਂ ਦੇ ਵਿੱਚ ਵਰਤੋਂ। ਐਲੋਵੇਰਾ, ਵਿਸ਼ੇਸ਼ਤਾ ਰਸਦਾਰ ਪੌਦਾ, ਚਮੜੀ ਅਤੇ ਸਿਹਤ ਲਈ ਲਾਭਕਾਰੀ, ਚਮੜੀ ਦੀ ਦੇਖਭਾਲ, ਜਲਣ, ਪੇਟ ਦੀ ਸਫਾਈ ਕਰ ਦਿੰਦਾ ਜੀ। ਹਾਂਜੀ, ਕੰਮ ਤੁਹਾਡੇ ਲਈ ਬੇਟਾ, ਉਪਰੋਕਤ ਦਸ ਪੌਦਿਆਂ ਵਿੱਚ ਤੁਹਾਡੇ ਘਰ ਜਾਂ ਆਲੇ ਦੁਆਲੇ ਕਿਹੜੇ ਕਿਹੜੇ ਮਿਲਦੇ ਹਨ, ਨੋਟ ਕਰੋ। ਆਪਣੇ ਮਾਤਾ ਪਿਤਾ ਜਾਂ ਦਾਦਾ ਦਾਦੀ ਤੋਂ ਪੁੱਛ ਕੇ ਉਹਨਾਂ ਪੌਦਿਆਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ। ਇੱਕ ਛੋਟੀ ਡਾਇਰੀ ਬਣਾਓ ਜਿੱਥੇ ਤੁਸੀਂ ਹਰ ਪੌਦੇ ਬਾਰੇ ਲਿਖੋ, ਨਾਂ, ਕਿੱਥੋਂ ਮਿਲਿਆ, ਕਿਸ ਲਈ ਵਰਤਿਆ ਗਿਆ। ਠੀਕ ਹੈ ਬੱਚਾ। ਨੈਕਸਟ ਹੈਗਾ ਬੇਟਾ ਕਿਰਿਆ ਤੋਂ ਤਿੰਨ, ਇਹ ਦਰਸਾਉਣਾ ਕਿ ਮਿੱਟੀ ਵਿੱਚੋਂ ਪਾਣੀ ਅਤੇ ਖਣਿਜਾਂ ਦੇ ਸੋਖਣ ਲਈ ਜੜ੍ਹਾਂ ਜ਼ਰੂਰੀ ਹਨ। ਕਿਰਿਆ ਕਰਨੀ ਤੇ ਨਤੀਜੇ ਨੋਟ ਕਰਨੇ ਆ ਬੇਟਾ। ਹਾਂਜੀ ਬੇਟਾ, ਇਹ ਦਰਸਾਉਣ ਲਈ ਕਿ ਮਿੱਟੀ ਵਿੱਚੋਂ ਪਾਣੀ ਅਤੇ ਖਣਿਜਾਂ ਦੇ ਸੋਖਣ ਲਈ ਜੜ੍ਹਾਂ ਜ਼ਰੂਰੀ ਹਨ, ਤੁਸੀਂ ਹੇਠਾਂ ਦਿੱਤਾ ਗਿਆ ਸਧਾਰਨ ਵਿਗਿਆਨਕ ਪ੍ਰਯੋਗ ਕਰ ਸਕਦੇ ਹੋ। ਕਿਵੇਂ ਕਰਨਾ ਜੀ ਪ੍ਰਯੋਗ ਦੇ ਵਿੱਚ? ਜੜ੍ਹਾਂ ਪਾਣੀ ਅਤੇ ਖਣਿਜਾਂ ਦੇ ਸੋਖਣ ਲਈ ਜ਼ਰੂਰੀ ਹਨ। ਸਮੱਗਰੀ ਕਿਹੜੀ ਲੈਣੀ ਜੀ? ਦੋ ਇੱਕੋ ਜਿਹੇ ਪੌਦੇ ਲੈਣੇ, ਛੋਟੇ ਅਤੇ ਜੜ੍ਹਾਂ ਵਾਲੇ, ਮਤਲਬ ਬਿਨਾਂ ਜੜ੍ਹਾਂ ਤੋਂ। ਇੱਕ ਪੌਦਾ ਜਿਸ ਦੀਆਂ ਜੜ੍ਹਾਂ ਕੱਟੀਆਂ ਹੋਣ, ਜੜ੍ਹਾਂ ਹਟਾ ਦਿੱਤੀਆਂ ਜਾਣ। ਪਾਣੀ, ਗਮਲੇ, ਮਿੱਟੀ। ਠੀਕ ਹੈ ਜੀ, ਇਹ ਲੈ ਕੇ ਕਿਰਿਆ ਕਰਨੀ ਇਹਦੀ, ਦੋ ਗਮਲੇ ਵਿੱਚੋਂ ਇੱਕੋ ਜਿਹੀ ਮਿੱਟੀ ਪਾਓ। ਪਹਿਲੇ ਗਮਲੇ ਵਿੱਚ ਸਧਾਰਨ ਪੌਦਾ ਲਗਾਓ ਜਿਸ ਦੀਆਂ ਜੜ੍ਹਾਂ ਸਹੀ ਸਲਾਮਤ ਹੋਣ। ਦੂਜੇ ਗਮਲੇ ਵਿੱਚ ਉਹੀ ਪੌਦਾ ਲਗਾਓ, ਪਰ ਜੜ੍ਹਾਂ ਨੂੰ ਕੱਟ ਕੇ ਲਗਾਓ। ਦੋਵੇਂ ਗਮਲਿਆਂ ਵਿੱਚੋਂ ਇੱਕੋ ਜਿਹੀ ਮਾਤਰਾ ਵਿੱਚ ਪਾਣੀ ਦਿਓ। ਦੋਨਾਂ ਪੌਦਿਆਂ ਨੂੰ ਕੁਝ ਦਿਨਾਂ ਲਈ ਇੱਕੋ ਜਿਹੀ ਧੁੱਪ ਅਤੇ ਹਵਾ ਵਾਲੀ ਥਾਂ 'ਤੇ ਰੱਖੋ। ਹਰ ਦਿਨ ਦੋਵੇਂ ਪੌਦਿਆਂ ਦੀ ਹਾਲਤ ਦਾ ਨਿਰੀਖਣ ਕਰੋ। ਕੀ ਦੇਖੋਗੇ ਤੁਸੀਂ? ਨਤੀਜਾ ਆਏਗਾ, ਜੜ੍ਹਾਂ ਵਾਲਾ ਪੌਦਾ ਹਰਾ ਭਰਾ ਤੌਰ 'ਤੇ ਵਧੇਗਾ, ਜੜ੍ਹਾਂ ਤੋਂ ਵਾਂਝਾ ਜਿਹੜਾ ਪੌਦਾ ਕੁਝ ਦਿਨਾਂ ਦੇ ਵਿੱਚ ਸੁੱਕ ਜਾਵੇਗਾ। ਨਤੀਜਾ, ਇਹ ਪ੍ਰਯੋਗ ਤੋਂ ਸਾਬਤ ਹੁੰਦਾ ਹੈ ਕਿ ਜੜ੍ਹਾਂ ਪਾਣੀ ਅਤੇ ਖਣਿਜਾਂ ਦੇ ਸੋਖਣ ਲਈ ਜ਼ਰੂਰੀ ਹਨ। ਜੜ੍ਹਾਂ ਬਿਨਾਂ ਪੌਦਾ ਮਿੱਟੀ ਵਿੱਚੋਂ ਪਾਣੀ ਅਤੇ ਪੋਸ਼ਕ ਤੱਤ ਨਹੀਂ ਲੈ ਸਕਦਾ, ਜਿਸ ਕਰਕੇ ਉਹ ਨਹੀਂ ਵਧ ਸਕਦਾ। ਇਹ ਚਿੱਤਰ ਦੀ ਸਹਾਇਤਾ ਤੁਹਾਡੇ ਲਈ ਹੈ। ਇਹ ਜੜ੍ਹਾਂ ਵਾਲਾ ਪੌਦਾ ਤੇ ਬਿਨਾਂ ਜੜ੍ਹ ਤੋਂ ਇਹ ਸੁੱਕ ਗਿਆ ਜੀ, ਇਹ ਹਰਾ ਭਰਾ ਰਹਿ ਗਿਆ। ਹਾਂਜੀ, ਨੈਕਸਟ ਹੈਗਾ ਬੇਟਾ ਕਿਰਿਆ ਪੰਜ, ਤਣਾ ਹਮੇਸ਼ਾ ਉੱਪਰ ਵੱਲ ਵੱਧਦਾ ਹੈ। ਕਿਰਿਆ ਕਰਨੀ ਅਤੇ ਨਤੀਜੇ ਨੋਟ ਕਰਨੇ। ਹਾਂਜੀ, ਆਓ ਹੁਣ ਇਸ ਵਾਕ ਦੀ ਕਿਰਿਆ ਕਰੀਏ ਤੇ ਨਤੀਜੇ ਨੂੰ ਵੱਖਰੇ ਕਰੀਏ। ਤਣਾ ਹਮੇਸ਼ਾ ਉੱਪਰ ਵੱਲ ਵੱਧਦਾ ਹੈ। ਕਿਰਿਆ: ਇੱਕ ਬੀਜ ਨੂੰ ਮਿੱਟੀ ਵਿੱਚ ਬੀਜਣਾ, ਪੌਦੇ ਨੂੰ ਰੋਜ਼ਾਨਾ ਪਾਣੀ ਦੇਣਾ ਤੇ ਰੋਸ਼ਨੀ ਮਿਲਣ ਦੇਣਾ। ਪੌਦੇ ਦੀ ਦਿਸ਼ਾ ਦਾ ਨਿਰੀਖਣ, ਕੀ ਤਣਾ ਸਿੱਧਾ ਉੱਪਰ ਵੱਧ ਰਿਹਾ ਹੈ ਜਾਂ ਕਿਸੇ ਪਾਸੇ? ਨਤੀਜੇ: ਤਣਾ ਹਮੇਸ਼ਾ ਹਮੇਸ਼ਾ ਉੱਪਰ ਵੱਧਦਾ ਹੈ। ਇਹ ਕਿਵੇਂ? ਇਹ ਰੋਸ਼ਨੀ ਦੇ ਕਾਰਨ ਹੁੰਦਾ ਹੈ। ਜੜ੍ਹਾਂ ਧਰਤੀ ਵੱਲ ਹੇਠਾਂ ਵੱਧਦੀਆਂ ਹਨ, ਤਣਾ ਰੋਸ਼ਨੀ ਵੱਲ ਮੁੜਦਾ ਜਾਂ ਵੱਧਦਾ ਹੈ। ਨਤੀਜਾ: ਤਣਾ ਹਮੇਸ਼ਾ ਉੱਪਰ ਵੱਧਦਾ ਹੈ ਕਿਉਂਕਿ ਇਹ ਰੋਸ਼ਨੀ ਵੱਲ ਆਕਰਸ਼ਿਤ ਹੁੰਦਾ ਹੈ। ਹਾਂਜੀ, ਨੈਕਸਟ ਬੇਟਾ ਹੈਗਾ, ਆਪਣੇ ਘਰ ਵਿੱਚ ਇੱਕ ਫਲਦਾਰ ਪੌਦਾ ਲਗਾਓ ਤੇ ਉਸ ਦੀ ਦੇਖਭਾਲ ਕਰੋ। ਹਾਂਜੀ ਬੇਟਾ, ਆਪਣੇ ਘਰ ਦੇ ਵਿੱਚ ਛੁੱਟੀਆਂ ਦੌਰਾਨ ਇੱਕ ਤੁਸੀਂ ਫਲਦਾਰ ਪੌਦਾ ਲਗਾ ਦਿਓ ਤੇ ਉਸ ਦੀ ਪਿਕਚਰ ਲੈ ਕੇ, ਫੋਟੋ ਲੈ ਕੇ ਤੁਸੀਂ ਆਪਣੇ ਅਧਿਆਪਕ ਨੂੰ ਅਤੇ ਸਕੂਲ ਗਰੁੱਪ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਤਾਂ ਜੋ ਬਾਕੀ ਬੱਚੇ ਵੀ ਤੁਹਾਡੇ ਤੋਂ ਸਿੱਖਿਆ ਲੈ ਸਕਣ। ਹਾਂਜੀ ਬੇਟਾ, ਨੈਕਸਟ ਹੈਗਾ ਜੀ ਪੰਜਵਾਂ, ਆਪਣੇ ਆਲੇ ਦੁਆਲੇ ਦੀਆਂ ਪੰਜ ਜੜੀ ਬੂਟੀਆਂ ਇਕੱਠੀਆਂ ਕਰੋ ਅਤੇ ਇਹਨਾਂ ਵਿੱਚੋਂ ਜੇਕਰ ਕਿਸੇ ਦੇ ਔਸ਼ਧੀ ਗੁਣ ਹੋਣ ਤਾਂ ਲਿਖੋ। ਹਾਂਜੀ ਹਾਂਜੀ ਬੇਟਾ, ਹੇਠਾਂ ਆਪਣੇ ਆਲੇ ਦੁਆਲੇ ਆਮ ਮਿਲਦੀਆਂ ਜੜੀ ਬੂਟੀਆਂ ਦੇ ਨਾਂ ਤੇ ਉਹਨਾਂ ਦੇ ਔਸ਼ਧੀ ਗੁਣ ਦਿੱਤੇ ਗਏ ਹੋਏ। ਨੰਬਰ ਇੱਕ ਤੁਲਸੀ, ਔਸ਼ਧੀ ਗੁਣ ਹੈਗਾ ਜ਼ੁਕਾਮ, ਖੰਘ ਅਤੇ ਬੁਖਾਰ ਲਈ ਲਾਭਦਾਰੀ ਲਾਭਕਾਰੀ, ਪ੍ਰਤੀਰੋਧਕ ਸ਼ਕਤੀ ਵਧਾਉਂਦੀ ਹੈ, ਪੇਟ ਦੀਆਂ ਬਿਮਾਰੀਆਂ ਲਈ ਲਾਭਦਾਇਕ ਹੈ ਜੀ। ਨੰਬਰ ਦੋ ਅਜਵਾਇਣ, ਔਸ਼ਧੀ ਗੁਣ ਹੈਗਾ ਪਾਚਨ ਤੰਤਰ ਨੂੰ ਠੀਕ ਰੱਖਦੀ ਹੈ, ਗੈਸ ਵਿੱਚ ਲਾਭਕਾਰੀ। ਗਿਲੋਏ, ਔਸ਼ਧੀ ਗੁਣ ਹੈਗਾ ਇਮਿਊਨ ਸਿਸਟਮ ਮਜ਼ਬੂਤ ਕਰਦੀ ਹੈ, ਬੁਖਾਰ, ਡੇਂਗੂ ਅਤੇ ਮਲੇਰੀਆ ਦੇ ਵਿੱਚ ਲਾਭਕਾਰੀ, ਖੁਦ ਖੂਨ ਨੂੰ ਸ਼ੁੱਧ ਕਰਦੀ ਹੈ। ਨੈਕਸਟ ਐਲੋਵੇਰਾ, ਔਸ਼ਧੀ ਗੁਣ ਹੈਗੇ ਚਮੜੀ ਦੀਆਂ ਸਮੱਸਿਆਵਾਂ, ਝੁਰੜੀਆਂ, ਜਲਣ, ਸੂਰਜ ਦੀ ਤਪਸ਼ ਵਿੱਚ ਲਾਭਕਾਰੀ, ਪੇਟ ਦੀ ਸਫਾਈ ਕਰਦੀ ਹੈ, ਵਾਲਾਂ ਤੇ ਚਮੜੀ ਲਈ ਲਾਭਦਾਇਕ ਹੈ। ਹਲਦੀ, ਔਸ਼ਧੀ ਗੁਣ ਐਂਟੀਸੈਪਟਿਕ ਅਤੇ ਐਂਟੀਬੈਕਟੀਰੀਅਲ ਗੁਣ, ਸੂਜਨ ਘਟਾਉਂਦੀ ਹੈ, ਖੂਨ ਨੂੰ ਸ਼ੁੱਧ ਕਰਦੀ ਹੈ। ਹਾਂਜੀ ਬੇਟਾ, ਇਸ ਤਰ੍ਹਾਂ ਤੁਸੀਂ ਨਾਲ ਪਿਕਸ ਵੀ ਲਗਾ ਸਕਦੇ ਹੋ।
ਹਾਂਜੀ, ਨੈਕਸਟ ਹੈਗਾ ਬੇਟਾ ਭੋਜਨ, ਪਾਠ ਨੰਬਰ ਦੋ, ਭੋਜਨ ਦੇ ਤੱਤ, ਕਿਰਿਆ ਤਿੰਨ। ਦਿੱਤੇ ਗਏ ਭੋਜਨ ਪਦਾਰਥ ਵਿੱਚ ਚਮੜੀ ਚਰਬੀ ਦੀ ਮੌਜੂਦਗੀ ਦੀ ਪਰਖ ਕਰਨੀ, ਕਿਰਿਆ ਕਰਨੀ ਅਤੇ ਨਤੀਜੇ ਨੋਟ ਕਰਨੇ। ਹਾਂਜੀ ਬੱਚੇ। ਹਾਂਜੀ ਬੇਟਾ, ਭੋਜਨ ਪਦਾਰਥ ਵਿੱਚ ਚਰਬੀ ਦੀ ਮੌਜੂਦਗੀ ਦੀ ਪਰਖ ਕਰਨ ਲਈ ਤੁਸੀਂ ਇੱਕ ਸਧਾਰਨ ਵਿਗਿਆਨਕ ਤਜਰਬਾ ਕਰ ਸਕਦੇ ਹੋ। ਹੇਠਾਂ ਇਸ ਤਜਰਬੇ ਦੀ ਕਿਰਿਆ ਅਤੇ ਨਤੀਜੇ ਨੋਟ ਕਰਨ ਦੀ ਵਿਧੀ ਦਿੱਤੀ ਗਈ ਹੈ। ਸਿਰਲੇਖ ਹੈਗਾ ਜੀ, ਚਰਬੀ ਦੀ ਮੌਜੂਦਗੀ ਦੀ ਪਰਖ ਕਰਨੀ ਹੈ ਜੀ। ਲੋੜੀਂਦੀ ਸਮੱਗਰੀ ਕਿਹੜੀ ਚਾਹੀਦੀ ਹੈ ਤੁਹਾਨੂੰ? ਭੋਜਨ ਪਦਾਰਥ ਜਿਵੇਂ ਮੱਖਣ, ਆਲੂ ਚਿਪਸ, ਰੋਟੀ, ਦਾਲ ਆਦਿ। ਹਾਂਜੀ, ਇੱਕ ਬਰਾਊਨ ਕਾਗਜ਼ ਜਾਂ ਫਿਲਟਰ ਪੇਪਰ ਲੈ ਲੈਣਾ ਜੀ, ਗਰਮ ਤਵਾ ਜਾਂ ਲੋਹੇ ਦੀ ਤਖਤੀ ਲੈ ਲੈਣੀ ਅਤੇ ਇੱਕ ਪੈਨ ਅਤੇ ਨੋਟਬੁੱਕ ਲੈ ਲੈਣਾ ਜੀ, ਤੁਸੀਂ ਆਪਣੇ ਕੋਲ ਰੱਖ ਲੈਣੀ। ਕਿਰਿਆ ਪ੍ਰਯੋਗ ਦੀ ਵਿਧੀ ਕਿਵੇਂ ਹੈ ਜੀ? ਪਹਿਲੀ ਹੈਗਾ ਵੀ ਚੁਣੇ ਹੋਏ ਭੋਜਨ ਪਦਾਰਥ ਨੂੰ ਲੋੜੀਂਦੇ ਆਕਾਰ ਦੇ ਵਿੱਚ ਕੱਟ ਲਵੋ। ਹਰ ਇੱਕ ਭੋਜਨ ਪਦਾਰਥ ਨੂੰ ਵੱਖ-ਵੱਖ ਬਰਾਊਨ ਕਾਗਜ਼ ਦੇ ਟੁਕੜਿਆਂ 'ਤੇ ਰੱਖੋ। ਇੱਕ ਕਾਗਜ਼ ਤਖਤੀ ਦੇ ਤਵੇ ਉੱਤੇ ਹੌਲੀ-ਹੌਲੀ ਗਰਮ ਕਰੋ। ਧਿਆਨ ਰੱਖੋ ਕਿ ਕਾਗਜ਼ ਸੜੇ ਨਾ। ਕੁਝ ਮਿੰਟਾਂ ਬਾਅਦ ਕਾਗਜ਼ ਤੋਂ ਭੋਜਨ ਹਟਾਓ। ਹੁਣ ਕਾਗਜ਼ ਨੂੰ ਰੋਸ਼ਨੀ ਵੱਲ ਕਰਕੇ ਦੇਖੋ, ਨਤੀਜਾ ਨੋਟ ਕਰੋ। ਜੇਕਰ ਕਾਗਜ਼ 'ਤੇ ਚਮਕੀਲੀ ਤੇ ਪਾਰਦਰਸ਼ੀ ਦਾਗ ਧੱਬਾ ਦਿਖਾਈ ਦਿੰਦਾ ਹੈ, ਤਾਂ ਇਹ ਦਰਸਾਉਂਦਾ ਹੈ ਕਿ ਭੋਜਨ ਵਿੱਚ ਚਰਬੀ ਮੌਜੂਦ ਹੈ। ਜੇਕਰ ਕੋਈ ਪਾਰਦਰਸ਼ੀ ਚਮਕਦਾਰ ਦਾਗ ਨਾ ਹੋਵੇ, ਤਾਂ ਚਰਬੀ ਦੀ ਮੌਜੂਦਗੀ ਨਹੀਂ ਹੈ ਜਾਂ ਬਹੁਤ ਘੱਟ ਹੈ। ਹਾਂਜੀ, ਇੱਕ ਚਾਰਟ ਰਾਹੀਂ ਜਿਹੜੇ ਤੁਸੀਂ ਨਤੀਜੇ ਨੋਟ ਕੀਤੇ ਆ, ਇਹਦਾ ਟੇਬਲ ਬਣਾ ਲੈਣਾ ਬੱਚਿਓ। ਭੋਜਨ ਪਦਾਰਥ ਦਾ ਨਾਂ ਲਿਖ ਲੈਣਾ ਜੀ, ਮੱਖਣ, ਰੋਟੀ, ਆਲੂ ਚਿਪਸ ਅਤੇ ਦਾਲ। ਪਾਰਦਰਸ਼ੀ ਦਾਗ ਇਹਦੇ ਵਿੱਚ ਹੈਗਾ ਜੀ ਮੱਖਣ 'ਚ ਹਾਂ, ਰੋਟੀ 'ਚ ਨਹੀਂ ਨਹੀਂ ਮਿਲਿਆ, ਚਿਪਸ 'ਚ ਹੈਗਾ, ਦਾਲ 'ਚ ਬਹੁਤ ਥੋੜ੍ਹਾ। ਹਾਂਜੀ, ਤੇ ਚਰਬੀ ਨਤੀਜਾ ਮੌਜੂਦ ਹੈ, ਮੌਜੂਦ ਨਹੀਂ, ਮੌਜੂਦ ਹੈ, ਥੋੜ੍ਹੀ ਚਰਬੀ ਮੌਜੂਦ ਹੈ। ਹਾਂਜੀ, ਨੈਕਸਟ ਹੈਗਾ ਜੀ ਇੱਕ ਇੱਕ ਚਾਰਟ ਇੱਕ ਚਾਰਟ ਰਾਹੀਂ ਸਾਰੇ ਭੋਜਨ ਤੱਤਾਂ, ਉਹਨਾਂ ਦੀ ਕਮੀ ਕਰਕੇ ਹੋਣ ਵਾਲੇ ਰੋਗਾਂ ਤੇ ਲੱਛਣਾਂ ਨੂੰ ਦਰਸਾਓ। ਹਾਂਜੀ ਹਾਂਜੀ ਭੋਜਨ ਤੱਤਾਂ ਦੀ ਕਮੀ, ਰੋਗ ਅਤੇ ਲੱਛਣ। ਭੋਜਨ ਤੱਤ ਹੈ ਜੀ ਵਿਟਾਮਿਨ ਏ, ਕਮੀ ਕਰਕੇ ਹੋਣ ਵਾਲਾ ਰੋਗ ਰਾਤਾਂ ਦੇ ਅੰਨ੍ਹੇਪਣ, ਲੱਛਣ ਰਾਤ ਨੂੰ ਠੀਕ ਨਾ ਦੇਖ ਸਕਣਾ, ਖੁਸ਼ਕ ਅੱਖਾਂ ਹੋ ਜਾਂਦੀਆਂ ਨੇ। ਵਿਟਾਮਿਨ ਬੀ ਵਨ ਵੇਰੀ ਵੇਰੀ, ਥਕਾਵਟ ਹੋ ਜਾਂਦੀ ਹੈ। ਵਿਟਾਮਿਨ ਸੀ ਨਾਲ ਸਕਰਵੀ ਰੋਗ, ਦਾੜ੍ਹਾਂ ਵਿੱਚੋਂ ਖੂਨ ਆਉਣਾ, ਥਕਾਵਟ। ਵਿਟਾਮਿਨ ਡੀ ਰਿਕੇਟਸ ਹੋ ਜਾਂਦਾ ਹੈ, ਹੱਡੀਆਂ ਦਾ ਟੇਢਾ ਹੋਣਾ, ਕਮਜ਼ੋਰ ਹੋਣਾ। ਕੈਲਸ਼ੀਅਮ ਹੱਡੀਆਂ ਦੀ ਕਮਜ਼ੋਰੀ, ਹੱਡੀਆਂ ਦਾ ਨਰਮ ਹੋਣਾ। ਆਇਰਨ ਅਨੀਮੀਆ ਹੋ ਜਾਂਦਾ ਜੀ। ਆਇਓਡੀਨ ਗੋਇਟਰ ਹੋ ਜਾਂਦਾ, ਗਲ ਵਿੱਚ ਗਿੱਲੜ ਕਹਿੰਦੇ ਜਿਹਨੂੰ। ਪ੍ਰੋਟੀਨ ਕੁਆਸ਼ੀਓਰਕੋਰ, ਸਰੀਰ ਸੁੱਜਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਹੋ ਜਾਂਦੀ ਹੈ। ਕਾਰਬੋਹਾਈਡਰੇਟਸ ਦੀ ਊਰਜਾ ਦੀ ਕਮੀ, ਥਕਾਵਟ, ਕਮਜ਼ੋਰੀ, ਭੁੱਖ ਘੱਟ ਲੱਗਣਾ। ਫੈਟ ਚਰਬੀ, ਊਰਜਾ ਦੀ ਕਮੀ, ਸੁੱਕੀ ਤੇ ਥਕਾਵਟ, ਚਮੜੀ ਹੋ ਜਾਂਦੀ ਹੈ ਜੀ। ਹਾਂਜੀ, ਹਾਂਜੀ ਬੇਟਾ, ਨੈਕਸਟ ਹੈਗਾ ਜੀ, ਵਾਤਾਵਰਨ ਦੀ ਸੰਭਾਲ ਵਿੱਚ ਆਪਣਾ ਯੋਗਦਾਨ ਦਿੰਦੇ ਹੋਏ ਘੱਟੋ ਘੱਟ ਇੱਕ ਰੁੱਖ ਲਗਾਓ ਅਤੇ ਇਸ ਦਾ ਚਿੱਤਰ ਆਪਣੇ ਅਧਿਆਪਕ ਨੂੰ ਭੇਜੋ। ਹਾਂਜੀ, ਸਾਰੇ ਬੱਚਿਆਂ ਨੇ ਛੁੱਟੀਆਂ ਦੇ ਵਿੱਚ ਇੱਕ ਰੁੱਖ ਲਗਾਉਣਾ, ਉਹਦੀ ਦੇਖਭਾਲ ਕਰਨੀ ਤੇ ਉਹਦੀ ਫੋਟੋ ਖਿੱਚ ਕੇ ਆਪਣੇ ਅਧਿਆਪਕ ਨੂੰ ਤੇ ਗਰੁੱਪ ਦੇ ਵਿੱਚ ਪਾਣੀ। ਸੋ ਇਹ ਸੀ ਵੀਡੀਓ ਤੁਹਾਡੀ ਸਾਇੰਸ ਨਾਲ ਸੰਬੰਧਿਤ ਗਰਮੀ ਦੀ ਛੁੱਟੀਆਂ ਦਾ ਕੰਮ। ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you very much. ਧੰਨਵਾਦ ਬੱਚੇ।